ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ daily dose of entertainment programme Glamour Gossip ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ, ਜਿੱਥੇ ਅਸੀਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਹਰ ਰੋਜ਼ ਫਿਲਮੀ ਜਗਤ ਦੀਆਂ ਤਾਜ਼ਾ ਤੇ ਮਸਾਲੇਦਾਰ ਖਬਰਾਂ ਦੇ ਨਾਲ। ਤਾਂ ਆਓ ਸ਼ੁਰੂ ਕਰਦੇ ਹਾਂ ਐਂਟਰਟੇਨਮੈਂਟ ਦੀ ਦੁਨੀਆ ਦੀ ਟੌਪ ਅਪਡੇਟਸ ਦੇ ਨਾਲ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਲੀਜੈਂਡਰੀ ਐਕਟਰ ਧਰਮਿੰਦਰ ਦੀ ਅੱਖ ਦਾ ਹੋਇਆ ਆਪਰੇਸ਼ਨ, ਫਿਰ ਗੱਲ ਕਰਾਂਗੇ ਫਿਲਮ ਸਿਕੰਦਰ ਦੇ ਸ਼ੋਅ ਦੌਰਾਨ ਥੀਏਟਰ ਦੇ ਵਿੱਚ ਮਚੀ ਹਫੜਾ ਦਫੜੀ, ਤੇ ਫਿਰ ਗੱਲ ਕਰਾਂਗੇ SupremeCourt ਨੇ ਯੂਟਿਊਬਰ ਰਣਵੀਰ ਅਲਾਹਾਬਾਦੀਆ ਦਾ ਪਾਸਪੋਰਟ ਵਾਪਸ ਕਰਨ ਤੋਂ ਕੀਤਾ ਇਨਕਾਰ। ਬਾਲੀਵੁੱਡ ਦੇ ਹੀ ਮੈਨ ਅਤੇ ਲੀਜੈਂਡਰੀ ਐਕਟਰ ਧਰਮਿੰਦਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਨੇ ਉਹਨਾਂ ਦੇ ਫੈਨਸ ਨੂੰ ਥੋੜਾ ਜਿਹਾ ਪਰੇਸ਼ਾਨ ਕਰ ਦਿੱਤਾ ਹੈ। ਇਸ ਵੀਡੀਓ ਦੇ ਵਿੱਚ ਜਦੋਂ ਧਰਮਿੰਦਰ ਆਪਣੀ ਕਾਰ ਚੋਂ ਬਾਹਰ ਨਿਕਲਦੇ ਨੇ ਤਾਂ ਉਹਨਾਂ ਦੀ ਇੱਕ ਅੱਖ ਤੇ ਪੱਟੀ ਬੰਨੀ ਹੋਈ ਨਜ਼ਰ ਆ ਰਹੀ ਹੈ। ਬਸ ਫਿਰ ਕੀ, ਫੈਨਸ ਦੇ ਦਿਲ ਦੀ ਧੜਕਣ ਵੱਧ ਗਈ ਅਤੇ ਪਪਰਾਜ਼ੀ ਨੇ ਤਾਂ ਤੁਰੰਤ ਹੀ ਪੁੱਛ ਲਿਆ ਕਿ ਧਰਮ ਪਾਜੀ, ਸਭ ਕੁਝ ਠੀਕ ਤਾਂ ਹੈ? ਪਰ ਉਨਾਨਵੇਂ ਸਾਲ ਦੇ ਧਰਮਿੰਦਰ ਨੇ ਹਮੇਸ਼ਾ ਦੀ ਤਰ੍ਹਾਂ ਆਪਣੇ ਦਮਦਾਰ ਸਟਾਈਲ ਦੇ ਵਿੱਚ ਜਵਾਬ ਦਿੱਤਾ ਕਿ ਮੈਂ ਸਟਰੋਂਗ ਹਾਂ, ਮੈਂ ਅਜੇ ਵੀ ਪੂਰੀ ਜਾਨ ਰੱਖਦਾ ਹਾਂ। ਬਾਅਦ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਧਰਮਿੰਦਰ ਨੇ ਕੋਰਨੀਆ ਟ੍ਰਾਂਸਪਲਾਂਟ ਦੀ ਸਰਜਰੀ ਕਰਵਾਈ ਹੈ, ਕਿਉਂਕਿ ਉਹ ਲੰਮੇ ਸਮੇਂ ਤੋਂ ਅੱਖ ਦੀ ਸਮੱਸਿਆ ਤੋਂ ਪੀੜਿਤ ਸਨ। ਉਹ ਚਾਹੇ ਹੁਣ ਫੈਨਸ ਥੋੜੇ ਜਿਹੇ ਫਿਕਰਮੰਦ ਹੋਣ, ਪਰ ਧਰਮ ਜੀ ਦਾ ਜੋਸ਼ ਦੇਖ ਕੇ ਤਾਂ ਸਾਰਿਆਂ ਦੀ ਟੈਨਸ਼ਨ ਥੋੜੀ ਘਟ ਗਈ ਹੈ। ਸਲਮਾਨ ਖਾਨ ਅਤੇ ਉਹਨਾਂ ਦੇ ਫੈਨਸ ਦਾ ਰਿਸ਼ਤਾ ਇੱਕ ਮੰਦਰ ਅਤੇ ਸ਼ਰਧਾਲੂ ਦੇ ਵਰਗਾ ਹੈ। ਸ਼ਰਧਾ ਦੇ ਨਾਲ ਨਾਲ ਇੱਥੇ ਜਨੂਨ ਵੀ ਹੈ ਤੇ ਕਈ ਵਾਰ ਇਹ ਜਨੂਨ ਸਾਰੀਆਂ ਲਿਮਿਟਸ ਕ੍ਰੋਸ ਕਰ ਜਾਂਦਾ ਹੈ। ਈਦ ਤੇ ਰਿਲੀਜ਼ ਹੋਈ ਭਾਈਜਾਨ ਦੀ ਫਿਲਮ ਸਿਕੰਦਰ ਨੂੰ ਲੈ ਕੇ ਫੈਨਸ ਇੰਨੇ ਐਕਸਾਈਟਿਡ ਹੋ ਗਏ ਕਿ ਉਹਨਾਂ ਨੇ ਥੀਏਟਰ ਦੇ ਵਿੱਚ ਹੀ ਪਟਾਕੇ ਚਲਾ ਦਿੱਤੇ। ਵੀਡੀਓ ਮਹਾਰਾਸ਼ਟਰ ਦੇ ਮਾਲੇਗਾਂਵ ਦੀ ਇੱਕ ਥੀਏਟਰ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਸਿਕੰਦਰ 'ਚ ਸਲਮਾਨ ਦੀ ਐਂਟਰੀ ਤੇ ਲੋਕ ਪਟਾਕੇ ਫੂਕਦੇ ਅਤੇ ਰੌਲਾ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਕੁਝ ਲੋਕ ਬਚਣ ਲਈ ਭੱਜਦੇ ਵੀ ਨਜ਼ਰ ਆ ਰਹੇ ਨੇ, ਪਰ ਜਦੋਂ ਜੋਹਰਾ ਜ਼ਬੀ ਗੀਤ ਆਇਆ ਤਾਂ ਦਰਸ਼ਕ ਨੱਚਣ ਲੱਗ ਪਏ। ਇਸ ਦੇ ਨਾਲ ਹੀ ਸਿਕੰਦਰ ਦੇ ਓਪਨਿੰਗ ਡੇ ਦੀ ਜੇ ਗੱਲ ਕਰੀਏ ਤਾਂ ਸਲਮਾਨ ਦੇ ਫੈਨਸ ਫਿਲਮ ਦੇ ਪੋਸਟਰ ਫੜੇ ਹੋਏ ਗੇਟਾ ਗੈਲੈਕਸੀ ਥੀਏਟਰ ਦੇ ਬਾਹਰ ਖੜੇ ਦਿਖਾਈ ਦਿੱਤੇ। ਕੁਝ ਫੈਨਸ ਨੇ ਸਿਕੰਦਰ ਲਿਖਿਆ ਕੇਕ ਕੱਟਿਆ ਸੀ ਅਤੇ ਕੁਝ ਫੈਨਸ ਢੋਲ ਵਜਾਉਂਦੇ ਨਜ਼ਰ ਵੀ ਆਏ ਸੀ। ਹੁਣ ਦੇਖਣਾ ਹੋਵੇਗਾ ਕਿ ਇਹ ਦੀਵਾਨਗੀ ਸਲਮਾਨ ਖਾਨ ਦੇ ਫਿਲਮ ਨੂੰ ਬਾਕਸ ਆਫਿਸ ਤੇ ਕਿੰਨਾ ਕੁ ਹਿੱਟ ਕਰ ਪਾਉਂਦੀ ਹੈ। ਆਓ ਹੁਣ ਇੱਕ ਵਿਵਾਦ ਦੇ ਵੱਲ ਵਧਦੇ ਹਾਂ, ਜਿਸ ਨੇ YouTube ਦੀ ਦੁਨੀਆ ਦੇ ਵਿੱਚ ਹਲਚਲ ਮਚਾ ਰੱਖੀ ਹੈ। ਮਸ਼ਹੂਰ ਯੂਟਿਊਬਰ ਰਣਵੀਰ ਅਲਾਹਾਬਾਦੀਆ, ਜਿਨ੍ਹਾਂ ਨੂੰ ਬੀਅਰ ਬਾਈਸੈਪ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਉਹਨਾਂ ਦੀਆਂ ਮੁਸੀਬਤਾਂ ਘੱਟ ਹੋਣ ਦਾ ਨਾਂ ਨਹੀਂ ਲੈ ਰਹੀਆਂ ਹਨ। ਇੰਡੀਆਜ਼ ਗੋਟ ਲੇਟੈਂਟ ਵਿਵਾਦ ਦੇ ਵਿੱਚ ਫਸੇ ਰਣਵੀਰ ਅਤੇ ਉਹਨਾਂ ਦੇ ਸਾਥੀ ਯੂਟਿਊਬਰ ਆਸ਼ੀਸ਼ ਚੰਚਲਾਨੀ ਨੂੰ ਸੁਪਰੀਮ ਕੋਰਟ ਤੋਂ ਹੁਣ ਇੱਕ ਵੱਡਾ ਝਟਕਾ ਲੱਗਿਆ। ਸੁਪਰੀਮ ਕੋਰਟ ਨੇ ਇੰਡੀਆਜ਼ ਗੋਟ ਲੇਟੈਂਟ ਵਿਵਾਦ 'ਚ ਯੂਟਿਊਬਰ ਅਤੇ ਪੋਡਕਾਸਟਰ ਰਣਵੀਰ ਅਲਾਹਾਬਾਦੀਆ ਦਾ ਪਾਸਪੋਰਟ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਦੱਸ ਦਈਏ ਕਿ ਸੁਪਰੀਮ ਕੋਰਟ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਰਣਵੀਰ ਅਲਾਹਾਬਾਦੀਆ ਨੂੰ ਪਾਸਪੋਰਟ ਦਿੱਤਾ ਜਾਂਦਾ ਹੈ, ਉਹ ਵਿਦੇਸ਼ ਜਾਂਦੇ ਨੇ, ਤਾਂ ਜਾਂਚ ਪ੍ਰਭਾਵਿਤ ਹੋ ਸਕਦੀ ਹੈ। YouTube reality show India's Got Latent ਦੇ ਵਿੱਚ ਇਤਰਾਜ਼ਯੋਗ ਟਿੱਪਣੀ ਕਾਰਨ ਐਫ ਆਈ ਆਰ ਅਤੇ ਜਾਂਚ ਦੇ ਘੇਰੇ ਦੇ ਵਿੱਚ ਆਏ ਯੂਟਿਊਬਰ ਰਣਵੀਰ ਅਲਾਹਾਬਾਦੀਆ ਤੇ ਉਹਨਾਂ ਦੇ ਸਾਥੀ ਆਸ਼ੀਸ਼ ਚੰਚਲਾਨੀ ਦਾ ਪਾਸਪੋਰਟ ਜਿਹੜਾ ਉਹ ਵਾਪਸ ਨਹੀਂ ਦਿੱਤਾ ਗਿਆ। ਉਹ ਜਾਰੀ ਕਰਨ ਲਈ ਅਰਜ਼ੀ ਤੇ ਸੁਪਰੀਮ ਕੋਰਟ ਦੀ ਫੌਰੀ ਰਾਹਤ ਸੁਪਰੀਮ ਕੋਰਟ ਨੇ ਨਹੀਂ ਦਿੱਤੀ ਹੈ। ਸੁਪਰੀਮ ਕੋਰਟ ਨੇ ਫਿਲਹਾਲ ਵਿਦੇਸ਼ ਜਾਣ ਲਈ ਪਾਸਪੋਰਟ ਜਾਰੀ ਕਰਨ ਦੀ ਰਣਵੀਰ ਅਲਾਹਾਬਾਦੀਆ ਦੀ ਮੰਗ ਨੂੰ ਵੀ ਰੱਦ ਕਰ ਦਿੱਤਾ। ਦੱਸ ਦਈਏ ਕਿ ਮਹਾਰਾਸ਼ਟਰ ਸਰਕਾਰ ਨੇ ਕਿਹਾ ਸੀ ਕਿ ਦੋ ਹਫ਼ਤਿਆਂ ਦੇ ਵਿੱਚ ਜਾਂਚ ਪੂਰੀ ਹੋਣ ਦੀ ਉਮੀਦ ਹੈ, ਤਾਂ ਬੈਂਚ ਨੇ ਅਗਲੀ ਸੁਣਵਾਈ ਇੱਕੀ ਅਪ੍ਰੈਲ ਨੂੰ ਤੈਅ ਕੀਤੀ ਹੈ। ਹੁਣ ਇਹ ਦੇਖਣਾ ਬਾਕੀ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੁੰਦਾ ਹੈ, ਕਿ ਰਣਵੀਰ ਨੂੰ ਕਲੀਨ ਚਿੱਟ ਮਿਲੇਗੀ ਜਾਂ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੀ ਵਧਣਗੀਆਂ। ਫੈਨਸ ਇਸ ਤੇ ਨਜ਼ਦੀਕੀ ਨਜ਼ਰ ਰੱਖ ਰਹੇ ਨੇ। ਹਾਲ ਹੀ ਦੇ ਵਿੱਚ ਰਣਵੀਰ ਅਲਾਹਾਬਾਦੀਆ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਸੀ, ਜਿੱਥੇ ਉਹਨਾਂ ਨੇ ਇੱਕ ਨਵੀਂ ਸ਼ੁਰੂਆਤ, ਰੀਬਰਥ ਜਿਹੜਾ ਉਹਨਾਂ ਨੇ ਟਾਈਟਲ ਦਿੱਤਾ ਸੀ, ਤੇ ਉਸ ਦੇ ਵਿੱਚ ਉਹਨਾਂ ਨੇ ਆਪਣੇ ਸਾਰੇ ਵਿਵਾਦ ਬਾਰੇ ਗੱਲ ਕੀਤੀ ਸੀ ਤੇ ਇੱਕ ਨਵੀਂ ਸ਼ੁਰੂਆਤ ਕਰਨ ਬਾਰੇ ਵੀ ਗੱਲ ਕੀਤੀ ਸੀ। ਤਾਂ ਇੱਕ ਪੋਜ਼ਿਟਿਵ ਚੇਂਜ ਉਹ ਲੈ ਕੇ ਆਏ ਤੇ ਉਹਨਾਂ ਨੇ ਸਾਰਿਆਂ ਦਾ ਧੰਨਵਾਦ ਵੀ ਕੀਤਾ ਸੀ। ਪਰ ਹੁਣ ਉਹਨਾਂ ਨੂੰ ਸੁਪਰੀਮ ਕੋਰਟ ਦੇ ਵੱਲੋਂ ਇੱਕ ਵੱਡਾ ਝਟਕਾ ਲੱਗਿਆ ਤੇ ਹੁਣ ਇਹ ਦੇਖਣਾ ਬਾਕੀ ਹੋਵੇਗਾ ਕਿ ਇਹ ਮਾਮਲਾ ਅੱਗੇ ਕਿੱਥੇ ਤੱਕ ਜਾਂਦਾ ਹੈ। ਤਾਂ ਇਹ ਸੀ ਐਂਟਰਟੇਨਮੈਂਟ ਦੀ ਦੁਨੀਆ ਦੀਆਂ ਅੱਜ ਦੀਆਂ ਕੁਝ ਖਾਸ ਤਾਜ਼ਾ ਖਬਰਾਂ ਜੋ ਐਂਟਰਟੇਨਮੈਂਟ ਦੇ ਗਲਿਆਰਿਆਂ ਦੇ ਵਿੱਚ ਟੌਪ ਤੇ ਰਹੀਆਂ, ਵਾਇਰਲ ਰਹੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦ ਪ੍ਰੋਗਰਾਮ ਗਲੈਮਰ ਗੌਸਿਪ, ਸਿਰਫ ਦ ਟੀਵੀ ਐਨਆਰਆਈ ਤੇ।